ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਡੀ ਕੀਤੀ ਹੋਈ ਅਰਦਾਸ ਪੂਰੀ ਹੋਣ ਵਾਲੀ ਹੈ ਜਾਂ ਪੂਰੀ ਹੋ ਗਈ ਹੈ, ਤਾਂ ਤੁਹਾਨੂੰ ਇਹ 6 ਸੰਕੇਤ ਦੱਸ ਦੇਣਗੇ ਕਿ ਪਰਮਾਤਮਾ ਜੀ ਨੇ ਤੁਹਾਡੀ ਅਰਦਾਸ ਫਰਿਆਦ ਸੁਣ ਲਈ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼ਹੀਦ ਸਿੰਘਾਂ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਇਹੋ ਜਿਹੀਆਂ 6 ਨਿਸ਼ਾਨੀਆਂ ਦੇ ਬਾਰੇ ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਹਾਡੀ ਅਰਦਾਸ ਹੁਣ ਪੂਰੀ ਹੋਣ ਵਾਲੀ ਹੈ, ਪਰਮਾਤਮਾ ਤੁਹਾਡੀਆਂ ਸਾਰੀਆਂ ਹੀ ਖੁਆਇਸ਼ਾਂ ਪੂਰੀਆਂ ਕਰਨ ਵਾਲੇ ਹਨ। ਇਸ ਜਾਣਕਾਰੀ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਅਰਦਾਸ ਪੂਰੀ ਹੋਣ ਵਾਲੀ ਹੋਵੇ ਤਾਂ ਭਰੋਸੇ ਅਤੇ ਵਿਸ਼ਵਾਸ ਦੇ ਵਿੱਚ ਕੀਤੀ ਅਰਦਾਸ ਦਾ ਪੂਰਾ ਹੋਣਾ ਬਹੁਤ ਹੀ ਅਟਲ ਸੱਚਾਈ ਬਣ ਜਾਂਦੀ ਹੈ। ਜਿੰਨਾ ਕਿ ਸੂਰਜ ਦਾ ਹਰ ਰੋਜ਼ ਆਪਣੇ ਸਮੇਂ ਦੇ ਵਿੱਚ ਨਿਕਲਣਾ ਜ਼ਰੂਰੀ ਹੈ। ਇਹ ਨਹੀਂ ਕਿ ਤੁਹਾਡੀ ਅਰਦਾਸ ਬਸ ਤੁਹਾਡੀ ਮਨੋਕਾਮਨਾ ਹੀ ਹੈ। ਜ਼ਰੂਰੀ ਇਹ ਹੁੰਦਾ ਹੈ ਕਿ ਤੁਹਾਡੀ ਕੀਤੀ ਗਈ ਅਰਦਾਸ ਜੋ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਰੱਖੀ ਹੈ, ਉਸ ਉੱਤੇ ਅਤੇ ਉਸ ਪਰਮਾਤਮਾ ਦੇ ਉੱਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੈ, ਤੁਹਾਡੀ ਭਗਤੀ ਕਿੰਨੀ ਕੁ ਸੱਚੀ ਹੈ ਅਤੇ ਤੁਹਾਡੇ ਅੰਦਰ ਸਬਰ ਕਿੰਨਾ ਕੁ ਹੈ। ਜਿਸ ਤਰ੍ਹਾਂ ਪਰਿਵਾਰ ਨੂੰ ਪਾਲਣ ਦੇ ਲਈ ਕਿਰਤ ਕਰਨੀ ਪੈਂਦੀ ਹੈ, ਉਸੇ ਹੀ ਤਰ੍ਹਾਂ ਸਾਨੂੰ ਭਗਤੀ ਦੇ ਵਿੱਚ ਨਿਰੰਤਰ ਕਿਰਤ ਕਰਨੀ ਪਵੇਗੀ। ਜਿਵੇਂ ਕਿ ਰੋਜ਼ ਹੀ ਅੰਮ੍ਰਿਤ ਵੇਲੇ ਉੱਠਣਾ, ਸਿਮਰਨ ਕਰਨਾ, ਉਸ ਪਰਮਾਤਮਾ ਦੇ ਉੱਪਰ ਸਦਾ ਦੇ ਲਈ ਵਿਸ਼ਵਾਸ ਰੱਖਣਾ ਕਿ ਪਰਮਾਤਮਾ ਜੀ ਜੋ ਵੀ ਮੇਰੇ ਲਈ ਤੁਸੀਂ ਸੋਚਿਆ ਹੋਵੇਗਾ ਚੰਗਾ ਹੀ ਸੋਚਿਆ ਹੋਵੇਗਾ। ਪਰਮਾਤਮਾ ਜੀ ਦੀ ਕਿਰਪਾ ਦੇ ਉੱਤੇ ਕਦੇ ਵੀ ਕਿੰਤੂ ਪਰੰਤੂ ਨਹੀਂ ਕਰਨਾ। ਜਿਨ੍ਹਾਂ ਦੀਆਂ ਅਰਦਾਸਾਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਨਾ ਹੀ ਉਹਨਾਂ ਨੂੰ ਵਾਹਿਗੁਰੂ ਤੇ ਭਰੋਸਾ ਹੁੰਦਾ ਹੈ ਅਤੇ ਨਾ ਹੀ ਆਪਣੀ ਕੀਤੀ ਹੋਈ ਭਗਤੀ ਦੇ ਉੱਤੇ ਉਹਨਾਂ ਨੂੰ ਭਰੋਸਾ ਹੁੰਦਾ ਹੈ। ਉਹਨਾਂ ਦੀ ਫਿਰ ਕੀਤੀ ਹੋਈ ਅਰਦਾਸ ਲਈ ਸਬਰ ਤਾਂ ਬਿਲਕੁਲ ਵੀ ਨਹੀਂ ਹੁੰਦਾ। ਜਿਨ੍ਹਾਂ ਦਾ ਪਰਮਾਤਮਾ ਉੱਤੇ ਅਟਲ ਭਰੋਸਾ ਹੈ, ਉਹਨਾਂ ਦੇ ਅੰਦਰ ਸਬਰ ਵੀ ਜ਼ਰੂਰੀ ਹੋਣਾ ਚਾਹੀਦਾ ਹੈ। ਜਿੰਨੀ ਮਰਜ਼ੀ ਦੇਰ ਹੋ ਜਾਵੇ, ਪਰ ਉਹਨਾਂ ਦੀ ਅਰਦਾਸ ਉਹਨਾਂ ਨੂੰ ਲੱਗਦਾ ਹੈ ਕਿ ਜ਼ਰੂਰ ਪੂਰੀ ਹੋ ਜਾਵੇਗੀ। ਇਹੋ ਜਿਹੇ ਮਨੁੱਖਾਂ ਦੀ ਅਰਦਾਸ ਵਾਹਿਗੁਰੂ ਜੀ ਫਿਰ ਜ਼ਰੂਰ ਪੂਰੀ ਕਰਦੇ ਹਨ। ਸਾਧ ਸੰਗਤ ਜੀ, ਗੱਲ ਕਰਦੇ ਹਾਂ ਜੀ ਇਹ ਨਿਸ਼ਾਨੀਆਂ ਦੇ ਪਹਿਲੇ ਨੰਬਰ ਤੇ ਨਿਸ਼ਾਨੀ ਕਿਹੜੀ ਹੈ ਜੀ, ਕਿ ਜਦੋਂ ਵੀ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੋਵੇਗੀ ਤਾਂ ਤੁਹਾਡਾ ਵਾਹਿਗੁਰੂ ਜੀ ਪਰਮੇਸ਼ਰ ਦੇ ਉੱਤੇ ਹੋਰ ਜ਼ਿਆਦਾ ਭਰੋਸਾ ਬਣਨਾ ਸ਼ੁਰੂ ਹੋ ਜਾਵੇਗਾ। ਇੰਨਾ ਭਰੋਸਾ ਕਿ ਜਿੰਨਾ ਪਹਿਲਾਂ ਕਦੇ ਵੀ ਨਹੀਂ ਕਿਸੇ ਵੀ ਉੱਪਰ ਤੁਸੀਂ ਕਰਕੇ ਨਹੀਂ ਵੇਖਿਆ ਹੋਵੇਗਾ।
ਵਾਰ-ਵਾਰ ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਤੁਹਾਡੇ ਨਾਲ ਕੁਝ ਬਹੁਤ ਹੀ ਵਧੀਆ ਹੋਣ ਵਾਲਾ ਹੈ। ਤੁਹਾਡਾ ਵਾਰ-ਵਾਰ ਵਾਹਿਗੁਰੂ ਜੀ ਨੂੰ ਯਾਦ ਕਰਨ ਦਾ ਮਨ ਕਰ ਰਿਹਾ ਹੈ ਅਤੇ ਫਿਰ ਉਹਨਾਂ ਦੇ ਦਰਸ਼ਨ ਵੀ ਤੁਹਾਡੇ ਅੰਦਰ ਤੜਫ ਪੈਦਾ ਕਰ ਦਿੰਦੇ ਹਨ। ਮਨੁੱਖ ਫਿਰ ਇਹੋ ਜਿਹਾ ਭਰੋਸਾ ਰੱਖਦਾ ਹੈ ਕਿ ਵਾਹਿਗੁਰੂ ਗੁਰੂ ਜੀ ਉਹਨਾਂ ਦੀ ਅਰਦਾਸ, ਉਹਨਾਂ ਦੀ ਮਨੋਕਾਮਨਾ ਫਿਰ ਜਲਦੀ ਹੀ ਪੂਰੀ ਕਰ ਦੇਣਗੇ। ਅਰਦਾਸ ਪੂਰੀ ਹੋਣ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ। ਗੱਲ ਕਰਦੇ ਹਾਂ ਜੀ ਹੁਣ ਦੂਸਰੀ ਨਿਸ਼ਾਨੀ ਦੇ ਬਾਰੇ ਕਿ ਦੂਸਰੀ ਨਿਸ਼ਾਨੀ ਦੱਸਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਆਪਣੇ ਮਨ ਦੇ ਅੰਦਰ ਪੋਜ਼ਿਟਿਵ ਵਿਚਾਰ ਹੀ ਰੱਖੋਗੇ ਅਤੇ ਸਹੀ ਸੋਚ ਵਾਲੇ ਮਨੁੱਖ ਬਣ ਜਾਓਗੇ। ਤੁਹਾਨੂੰ ਤੁਹਾਡੇ ਅੰਦਰੋਂ ਫੀਲਿੰਗ ਆਉਣੀ ਸ਼ੁਰੂ ਹੋ ਜਾਵੇਗੀ ਕਿ ਤੁਹਾਡੇ ਨਾਲ ਕੁਝ ਬਹੁਤ ਹੀ ਵਧੀਆ ਹੋਣ ਵਾਲਾ ਹੈ। ਹਰ ਵੇਲੇ ਤੁਹਾਡੇ ਆਲੇ ਦੁਆਲੇ ਪੋਜ਼ਿਟਿਵ ਚੀਜ਼ਾਂ ਹੀ ਹੋਣ ਲੱਗ ਜਾਣਗੀਆਂ। ਤੁਹਾਨੂੰ ਨੈਗੇਟਿਵ ਆਪਣੇ ਆਸ-ਪਾਸ ਬਿਲਕੁਲ ਵੀ ਮਹਿਸੂਸ ਨਹੀਂ ਹੋਵੇਗੀ। ਨਾਲ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨੈਗੇਟਿਵਿਟੀ ਤਾਂ ਖਤਮ ਹੀ ਇੱਕਦਮ ਹੋ ਜਾਵੇਗੀ। ਤੁਸੀਂ ਚੰਗਾ ਚੰਗਾ ਸੋਚਣਾ ਤੇ ਮਹਿਸੂਸ ਕਰਨਾ ਸ਼ੁਰੂ ਕਰ ਦਿਓਗੇ ਤੇ ਮਾੜਾ ਸੋਚਣਾ ਤਾਂ ਛੱਡ ਹੀ ਦਿਓਗੇ। ਸਭ ਕੁਝ ਪਰਮਾਤਮਾ ਨੇ ਸਹੀ ਹੀ ਕਰਨਾ ਹੈ। ਸਭ ਤੋਂ ਮਹੱਤਵਪੂਰਨ ਨਿਸ਼ਾਨੀ ਦੱਸਦੀ ਹੈ ਕਿ ਜੋ ਵੀ ਤੁਹਾਡੀ ਅਰਦਾਸ ਹੁੰਦੀ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੁੰਦੀ ਹੈ, ਉਸ ਦੇ ਰਸਤੇ ਦੇ ਵਿੱਚ ਜੋ ਵੀ ਰੁਕਾਵਟਾਂ ਹੁੰਦੀਆਂ ਹਨ, ਉਹ ਦੂਰ ਅਤੇ ਖਤਮ ਹੋਣ ਲੱਗ ਜਾਂਦੀਆਂ ਹਨ। ਕਈ ਵਾਰ ਇਸੇ ਕਰਕੇ ਹੀ ਸਾਡੀ ਅਰਦਾਸ ਪੂਰੀ ਨਹੀਂ ਹੋ ਪਾਉਂਦੀ। ਜੋ ਅਸੀਂ ਮੰਗ ਕੀਤੀ ਹੁੰਦੀ ਹੈ, ਉਸ ਅੱਗੇ ਬਹੁਤ ਹੀ ਰੁਕਾਵਟਾਂ ਆਉਂਦੀਆਂ ਹਨ। ਜਦੋਂ ਤੁਹਾਡੀ ਅਰਦਾਸ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਰਹਿੰਦੀ ਅਤੇ ਪਰਮਾਤਮਾ ਤੇ ਭਰੋਸਾ ਹੋ ਜਾਂਦਾ ਹੈ, ਤਾਂ ਹਰ ਅਰਦਾਸ ਫਿਰ ਪੂਰੀ ਹੋ ਜਾਵੇਗੀ। ਜੇਕਰ ਇਹ ਨਿਸ਼ਾਨੀਆਂ ਤੁਹਾਨੂੰ ਮਿਲਣ ਤਾਂ ਸਮਝ ਜਾਇਓ ਕਿ ਤੁਹਾਡੀ ਵੀ ਕੀਤੀ ਹੋਈ ਅਰਦਾਸ ਹੁਣ ਪੂਰੀ ਹੋਣ ਵਾਲੀ ਹੈ, ਕਿਉਂਕਿ ਸਾਡੀ ਜੋ ਵੀ ਅਰਦਾਸ ਪੂਰੀ ਹੁੰਦੀ ਹੈ, ਉਹ ਰੱਬੀ ਸ਼ਕਤੀਆਂ ਕਰਕੇ ਹੁੰਦੀ ਹੈ, ਕਿਰਪਾ ਕਰਕੇ ਹੁੰਦੀ ਹੈ। ਜਦੋਂ ਪਰਮਾਤਮਾ ਜੀ ਦੀ ਨਜ਼ਰ ਸਾਡੇ ਤੇ ਹੋ ਜਾਂਦੀ ਹੈ ਅਤੇ ਪ੍ਰਭੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜਦੋਂ ਵੀ ਜਦੋਂ ਵੀ ਤੁਹਾਨੂੰ ਮਿਲਦੀ ਹੈ, ਉਸ ਵੇਲੇ ਫਿਰ ਤੁਹਾਡੀ ਅਰਦਾਸ ਅਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਂਦੀ ਹੈ ਤੇ ਤੁਹਾਡੀ ਕੀਤੀ ਹੋਈ ਅਰਦਾਸ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਭਾਵੇਂ ਕੋਈ ਵੱਡੀ ਤੋਂ ਵੱਡੀ ਹੀ ਅਰਦਾਸ ਕਿਉਂ ਨਾ ਹੋਵੇ, ਜਿਵੇਂ ਘਰ ਪਰਿਵਾਰ ਦੇ ਲਈ, ਨੌਕਰੀ ਦੇ ਕੰਮ ਦੇ ਲਈ ਜਾਂ ਬੱਚਿਆਂ ਦੇ ਵਿਆਹ ਸ਼ਾਦੀ ਦੇ ਲਈ ਜਾਂ ਕੋਈ ਤੁਸੀਂ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੋਵੇ ਉਸ ਦੀ ਤਰੱਕੀ ਦੇ ਲਈ, ਇੱਦਾਂ ਦੀਆਂ ਅਰਦਾਸਾਂ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਫਿਰ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਦੋਂ ਵੀ ਉਹ ਅਰਦਾਸਾਂ ਪੂਰੀਆਂ ਹੋਣ ਦਾ ਸਮਾਂ ਹੁੰਦਾ ਹੈ ਤਾਂ ਕੁਝ ਨਾ ਕੁਝ ਸੰਕੇਤ ਮਿਲਣੇ ਤਾਂ ਸ਼ੁਰੂ ਹੋ ਜਾਂਦੇ ਹਨ। ਇਹ ਸੰਕੇਤ ਇੰਨੇ ਪੋਜ਼ਿਟਿਵ ਹੁੰਦੇ ਹਨ ਜੋ ਤੁਹਾਨੂੰ ਊਰਜਾ ਦੇ ਨਾਲ ਭਰ ਦਿੰਦੇ ਹਨ, ਜਿਸ ਨਾਲ ਤੁਹਾਡੇ ਅੰਦਰ ਅਜੀਬ ਜਿਹੀ ਖੁਸ਼ੀ ਅਤੇ ਉਤਸ਼ਾਹ ਵੀ ਬਣਿਆ ਰਹਿੰਦਾ ਹੈ।
ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹਨਾਂ ਹੀ ਸੰਕੇਤਾਂ ਬਾਰੇ ਤੁਹਾਨੂੰ ਦੱਸ ਰਹੇ ਹਾਂ ਜੀ। ਸਾਧ ਸੰਗਤ ਜੀ, ਕਈ ਵਾਰ ਅਸੀਂ ਵੇਖਿਆ ਹੈ ਕਿ ਜਲਦੀ ਹੀ ਸਾਡੀ ਅਰਦਾਸ ਪੂਰੀ ਹੋਣ ਵਾਲੀ ਹੋ ਜਾਂਦੀ ਹੈ। ਸੰਗਤ ਜੀ, ਕਈ ਵਾਰ ਆਪ ਜੀ ਨੇ ਕਿਸੇ ਵੱਲ ਵੇਖਿਆ ਹੋਵੇਗਾ ਜਾਂ ਕਈ ਵਾਰ ਸੁਣਿਆ ਹੀ ਹੋਵੇਗਾ ਕਿ ਮੈਂ ਸੋਚਿਆ ਸੀ ਤੇ ਮੇਰਾ ਕੰਮ ਤਾਂ ਉਸੇ ਵੇਲੇ ਹੀ ਬਣ ਗਿਆ, ਮੇਰੀ ਅਰਦਾਸ ਪਰਮਾਤਮਾ ਦੇ ਘਰ ਬਹੁਤ ਜਲਦੀ ਕਬੂਲ ਹੋ ਗਈ ਹੈ। ਇਹ ਸਭ ਕੁਝ ਉਸੇ ਵੇਲੇ ਹੀ ਹੁੰਦਾ ਹੈ ਜਦੋਂ ਬ੍ਰਹਿਮੰਡ ਦੇ ਨਾਲ ਸਾਡਾ ਜ਼ਿਆਦਾ ਕਨੈਕਸ਼ਨ ਹੋ ਜਾਂਦਾ ਹੈ, ਉਦੋਂ ਇਹੋ ਜਿਹਾ ਸਭ ਕੁਝ ਹੁੰਦਾ ਹੈ ਅਤੇ ਇਹਨਾਂ ਦੋਵਾਂ ਊਰਜਾਵਾਂ ਦੇ ਨਾਲ ਜੁੜਨ ਦੇ ਨਾਲ ਸਾਡੀ ਅਰਦਾਸ ਕਬੂਲ ਹੋ ਜਾਂਦੀ ਹੈ। ਜਾਂ ਤੁਸੀਂ ਭਗਤੀ ਕਰਦੇ ਹੋ, ਉਹ ਤੁਹਾਡੇ ਨਾਲ ਕਨੈਕਟ ਹੋ ਜਾਂਦੀ ਹੈ। ਇਸੇ ਕਰਕੇ ਤੁਹਾਡੇ ਮਨ ਦੇ ਵਿੱਚ ਜਿਹੜੀ ਇੱਛਾ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੇ ਪਰਮਾਤਮਾ ਤੇ ਭਰੋਸਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜੋ ਪਹਿਲਾਂ ਕਦੇ ਕਿਸੇ ਹੋਰ ਤੇ ਹੋਇਆ ਹੀ ਨਹੀਂ ਹੁੰਦਾ। ਇੱਦਾਂ ਵਾਰ-ਵਾਰ ਭਗਤੀ ਕਰਨ ਦਾ ਵੀ ਮਨ ਕਰਨ ਲੱਗ ਜਾਂਦਾ ਹੈ। ਪਰਮਾਤਮਾ ਦੇ ਸਾਹਮਣੇ ਰੋ ਕੇ ਅਰਦਾਸ ਕਰਨ ਨੂੰ ਜੀ ਕਰਦਾ ਹੈ। ਵਾਰ-ਵਾਰ ਪ੍ਰਭੂ ਜੀ ਨੂੰ ਵੇਖਣ ਦਾ ਮਨ ਕਰਦਾ ਹੈ, ਮਿਲਣ ਦਾ ਦਿਲ ਕਰਦਾ ਹੈ ਕਿ ਅਸੀਂ ਕਿਸੇ ਗੁਰਦੁਆਰਾ ਸਾਹਿਬ ਜ਼ਰੂਰ ਮੱਥਾ ਟੇਕਣ ਜਾਈਏ। ਬਹੁਤ ਹੀ ਜ਼ਿਆਦਾ ਭਰੋਸਾ ਉਸ ਪਰਮਾਤਮਾ ਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਭਰੋਸਾ ਤੁਹਾਨੂੰ ਅੰਤਰ ਆਤਮਾ ਦੇ ਅੰਦਰੋਂ ਪੈਦਾ ਹੋਣਾ ਸ਼ੁਰੂ ਹੁੰਦਾ ਹੈ। ਤੁਹਾਡੇ ਅੰਦਰ ਲਗਨ ਪੈਦਾ ਹੋ ਜਾਂਦੀ ਹੈ ਪਰਮਾਤਮਾ ਨੂੰ ਮਿਲਣ ਦੀ, ਪਰਮਾਤਮਾ ਦੇ ਘਰ ਵੱਲ ਰੁਝਾਨ ਪੈਦਾ ਹੋ ਜਾਂਦਾ ਹੈ। ਤੁਹਾਡੀ ਅਰਦਾਸ ਫਿਰ ਜ਼ਰੂਰ ਪੂਰੀ ਹੁੰਦੀ ਹੈ। ਮੈਨੂੰ ਨਹੀਂ ਪਤਾ ਕਿ ਅਗਲੀ ਗੱਲ ਤੁਹਾਨੂੰ ਕੋਈ ਵੱਖਰੀ ਜਿਹੀ ਖੁਸ਼ੀ ਨੂੰ ਆਪਣੇ ਅੰਗ ਸੰਗ ਰਹਿੰਦੇ ਪ੍ਰਤੀਤ ਹੋਵੇ। ਤੁਸੀਂ ਜਿੱਥੇ ਵੀ ਰਹਿੰਦੇ ਹੋ, ਘਰ ਜਾਂ ਬਾਹਰ ਕੁਝ ਵੀ ਕਰ ਰਹੇ ਹੁੰਦੇ ਹੋ, ਤੇ ਜਦੋਂ ਵੀ ਤੁਹਾਨੂੰ ਕੋਈ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਜਾਂ ਸੋਹਣੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ, ਉਹ ਤੁਹਾਡੇ ਅੰਦਰ ਊਰਜਾ ਭਰ ਕੇ ਰੱਖ ਦਿੰਦੀ ਹੈ। ਪਰ ਤੁਸੀਂ ਇਹ ਨਹੀਂ ਸਮਝ ਪਾਉਂਦੇ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਸਾਧ ਸੰਗਤ ਜੀ, ਇਹਨਾਂ ਸੰਕੇਤਾਂ ਦੇ ਨਾਲ ਹੀ ਪਤਾ ਲੱਗਦਾ ਹੈ ਕਿ ਪਰਮਾਤਮਾ ਜੀ ਸਾਡੇ ਅੰਗ ਸੰਗ ਹੋ ਕੇ ਸਾਡੀ ਅਰਦਾਸ ਕਬੂਲ ਕਰ ਲੈਣਗੇ। ਤੇ ਜਦ ਵੀ ਤੁਸੀਂ ਧਿਆਨ ਬੰਦ ਕਰਕੇ ਸਿਮਰਨ ਕਰਨ ਦੇ ਲਈ ਬੈਠਦੇ ਹੋ, ਇੱਕਦਮ ਹੀ ਤੁਹਾਨੂੰ ਅੱਖਾਂ ਦੇ ਅੱਗੇ ਪਰਮਾਤਮਾ ਜੀ ਦੇ ਦਰਸ਼ਨ ਹੋਣ ਲੱਗ ਜਾਂਦੇ ਹਨ। ਅੱਖਾਂ ਬੰਦ ਕਰਕੇ ਸਿਰਫ ਕੁਝ ਹੀ ਸੈਕਿੰਡਾਂ ਦੇ ਲਈ ਜੇਕਰ ਦਰਸ਼ਨ ਹੁੰਦੇ ਹਨ, ਤਾਂ ਜੇਕਰ ਤੁਹਾਨੂੰ ਲੱਗਦਾ ਹੈ ਕਿ ਤਸਵੀਰ ਵਾਂਗ ਜਾਂ ਕਿਸੇ ਰੌਸ਼ਨੀ ਵਾਂਗ ਤੁਹਾਨੂੰ ਕੁਝ ਪ੍ਰਗਟ ਹੋਇਆ ਹੈ, ਤਾਂ ਇਸ ਨੂੰ ਵਹਿਮ ਨਹੀਂ ਮੰਨਣਾ ਚਾਹੀਦਾ। ਇਹ ਪਰਮਾਤਮਾ ਜੀ ਦੀ ਕਿਰਪਾ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਵੀ ਤੁਸੀਂ ਅਰਦਾਸ ਕਰੋ, ਪਰਮਾਤਮਾ ਜੀ ਦੇ ਅੱਗੇ ਹਮੇਸ਼ਾ ਨੀਵੇਂ ਹੋ ਕੇ ਹੀ ਅਰਦਾਸ ਕਰੋ, ਤਾਂ ਪਰਮਾਤਮਾ ਜੀ ਹਮੇਸ਼ਾ ਕਬੂਲ ਕਰਨਗੇ। ਜੇਕਰ ਮੌਕਾ ਮਿਲੇ ਤਾਂ ਕਿਸੇ ਗਰੀਬ ਦੀ ਸਹਾਇਤਾ ਕਰੋ, ਉਸ ਦਾ ਫਲ ਵੀ ਤੁਹਾਨੂੰ ਪਰਮਾਤਮਾ ਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੇ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।